ਭੱਜਦਾ ਏ, ਕੋਈ ਬੰਦੇ ਨਹੀਂ ਹੁੰਦੇ ਜਿਹੜੇ ਭੱਜਦੇ ਹੁੰਦੇ, ਨੇ ਭੱਜਦੇ ਹੁੰਦੇ ਜਨਾਨੀਆਂ ਤੋਂ ਵੀ ਗਾਂਹ ਲੰਘ ਗਿਆ।
ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਜਨਾਨੀਆਂ, ਅਸੀਂ ਜਨਾਨੀਆਂ ਖੜੀਆਂ, ਅਸੀਂ ਡਰਦੀਆਂ ਨਹੀਂ, ਸਾਨੂੰ ਪੁਲਿਸ ਚੱਕ ਲੈ ਲੈ ਜਾਏ ਜਿੱਥੇ ਲੈ ਜਾਣਾ। ਉਹ ਤਾਂ ਜਨਾਨਾ ਬਣ ਗਿਆ।
ਕਿ ਜਿਹੜਾ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਜਦੋਂ ਸਪੀਕਰ ਸਾਹਿਬ ਆ ਕੇ ਬਹਿਣ ਲੱਗੇ, ਮੈਂ ਮੈਂ ਸਪੀਕਰ ਸਾਹਿਬ ਮੀਡੀਆ ਅੰਦਰ ਲੈ ਕੇ ਆਓ ਪਹਿਲਾਂ। ਕਹਿੰਦੇ ਮੀਡੀਆ ਅੰਦਰ ਨਹੀਂ ਆਊਗਾ, ਤਲਖੀ ਜਾ ਕੇ, ਪੂਰੀ ਤਲਖੀ ਜਾ ਕੇ ਮਾਨਯੋਗ ਸਪੀਕਰ ਸਾਹਿਬ ਨੇ ਇਹ ਗੱਲ ਕਹੀ ਆ। ਪਰ ਜਿਹੜੇ ਚੋਰ ਹੁੰਦੇ ਆ ਹਮੇਸ਼ਾ ਹੀ ਜਵਾਬ ਦੇਣ ਤੋਂ ਭੱਜਦੇ ਹੁੰਦੇ ਆ। ਟਰਾਲੀਆਂ ਚੋਰੀ ਕੀਤੀਆਂ ਇਹਨਾਂ ਬੰਦਿਆਂ ਨੇ। ਜੇ ਟਰਾਲੀਆਂ ਨਹੀਂ ਚੋਰੀ ਕੀਤੀਆਂ ਤਾਂ ਸਾਡਾ ਮੀਡੀਆ ਸਾਹਮਣੇ ਜਵਾਬ ਦੇ ਕੇ ਜਾਂਦੇ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਕ੍ਰਾਂਤੀ ਆ ਵੇ, ਕਹਿੰਦੇ ਇੱਟਾਂ ਲਾਈਆਂ ਨਵੀਆਂ।
ਇਹਦਾ ਬਾਥਰੂਮ ਬਣਾਏ, ਬਹਿ ਜਾਓ ਉਹਨਾਂ 'ਚ।
ਚੁਫੇਰੇ ਵਾਰ ਇਹ ਕ੍ਰਾਂਤੀ ਆ ਗਈ ਆ, ਵੇਖੀ ਜਾਂਦੇ ਆ ਤੁਸੀਂ, ਆਡੀ ਆ ਕ੍ਰਾਂਤੀ
ਕ੍ਰਾਂਤੀ ਆਈ ਆ, ਆ ਬਾਥਰੂਮਾਂ ਦੀ ਕ੍ਰਾਂਤੀ ਆ ਗਈ।
ਹੁਣ ਤੇ ਭੱਜ ਭੱਜ ਜਾਂਦੇ ਨਾ, ਮੁੜ ਕੇ ਲੀੜੇ ਪਾੜ ਕੇ ਜਾਣਗੇ ਇਹ। ਇਹਨਾਂ ਲੀੜੇ ਪਾਟੇ ਹੋਇਆ ਕਰਨਗੇ ਜਦੋਂ ਜਾਇਆ ਕਰਨਗੇ।
ਬਜ਼ੁਰਗਾਂ ਨੂੰ ਇਹਨਾਂ ਨੇ ਔਤਰਿਆਂ ਨੇ ਸੜਕਾਂ ਤੇ ਰੋਲਿਆ, ਬਹਿ ਜਾਣ ਬਹਿ ਜਾ, ਬੇੜਾ ਇਹਨਾਂ ਦਾ ਥੇ ਹੋਣਿਆਂ ਦਾ।
ਮੀਡੀਆ ਦੇ ਵਿੱਚੋਂ ਪਹਿਲਾਂ ਭੱਜੇ ਆ, ਹੁਣ ਚੰਦ ਬਾਜੇ ਦੇ ਵਿੱਚੋਂ ਭੱਜੇ ਆ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਡਟ ਕੇ ਖੜਨਗੇ ਤੇ ਚੋਰ ਭੱਜਣਗੇ।
ਖਤਰਾ ਵੋਟਾਂ ਲੈਣ ਵੇਲੇ ਤਾਂ ਭੱਜ ਭੱਜ ਹੁੰਦਾ ਸੀ। ਅਸ- ਅਸੀਂ ਕਿਹਾ ਸੀ ਮੀਡੀਆ ਸਾਹਮਣੇ ਗੱਲ ਕਰਨੀ ਆਉਂਦਾ, ਮੀਡੀਆ ਸਾਹਮਣੇ ਗੱਲ ਨਹੀਂ ਹੋਣੀ, ਫਿਰ ਕਿਉਂ ਭੱਜਦਾ? ਨਾ ਜਿੰਨੀ ਵਾਰੀ ਮਰਜ਼ੀ ਆ ਜਾਏ, ਪਰ ਜਿੱਦੇ ਚੋਣ ਜਾਬਤਾ ਲੱਗ ਗਿਆ, ਜਿੱਦੇ ਸਾਡੇ ਪਿੰਡ 'ਚ ਵੜ ਗਿਆ, ਉਦੇ ਅਸੀਂ ਫਿਰ ਤੋਰਾਂਗੇ ਜਿਵੇਂ ਇਹ ਭੱਜਦਾ ਸਾਡਾ।
ਜਦੋਂ ਚੋਣ ਜਾਬਤਾ ਲੱਗ ਗਿਆ, ਸੋਚ ਸਮਝ ਕੇ ਪਿੰਡਾਂ ਦੇ ਵਿੱਚ ਕਦਮ ਰੱਖੋ ਜੇ। ਦੋ ਦੋ ਕੱਪੜੇ ਨਾਲ ਲੈ ਕੇ ਆਓ ਜੇ, ਇੱਕ ਇੱਕ ਗੱਡੀ 'ਚ ਰੱਖ ਕੇ ਲੈ ਕੇ ਆਓ ਜੇ। ਇਹ ਨਾ ਸਮਝੋ ਜੇ ਅੱਜ ਕਿਸਾਨ ਚੁੱਪ ਕਰ ਗਿਆ, ਚੁੱਪ ਨਹੀਂ ਕਰਦੇਗੇ, ਅੰਦੋਲਨ ਇਦੋਂ ਵੀ ਵੱਡਾ ਸ਼ੁਰੂ ਹੋਊਗਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਕਿਸਾਨਾਂ ਨੂੰ ਮਿਲਣ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਆ ਰਹੇ ਨੇ, ਕਿਸਾਨਾਂ ਨੂੰ ਮਿਲਾਉਣਗੇ। ਤਸਵੀਰਾਂ ਦੇਖਦੇ ਹੋ ਕਿ ਪਹੁੰਚ ਚੁੱਕੇ ਨੇ ਕਿਸਾਨ, ਲਗਾਤਾਰ ਸਵੇਰ ਤੋਂ ਉਡੀਕ ਕਰ ਰਹੇ ਸੀ, ਤਾਂ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਆ ਜਿੱਥੇ ਉਹਨਾਂ ਦੇ ਨਾਲ ਹੁਣ ਮਿਲਣਗੇ।
ਬੁਲਾਉਂਦੇ ਤੁਹਾਨੂੰ, ਬੁਲਾਉਂਦੇ।
ਦੇਖ ਸਕਦੇ ਹੋ ਤਸਵੀਰਾਂ ਕਿ ਉਹ ਮਿਲਣ ਜਾ ਰਹੇ ਨੇ ਅੰਦਰ ਜੀ।
ਮਿਲ ਲਿਆ ਜੀ, ਮਿਲ ਲਿਆ। ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਤਾਂ ਕਿਸਾਨਾਂ ਨੂੰ ਮਿਲਣ ਅੰਦਰ ਗਏ ਸੀਗੇ, ਪਰ ਉਸ ਤੋਂ ਬਾਅਦ ਸਪੀਕਰ ਸਾਹਿਬ ਲਗਭਗ ਪੰਜ ਤੋਂ ਸੱਤ ਸਕਿੰਟ ਬਾਅਦ ਬਾਹਰ ਆ ਗਏ ਨੇ। ਤਾਂ ਕੀ ਗੱਲਬਾਤ ਹੋਈ ਹੈ ਕਿਸਾਨਾਂ ਦੇ ਨਾਲ, ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਸਾਨ ਨੇ ਉਹ ਹਾਲੇ ਅੰਦਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਥੋਂ ਜਾ ਰਹੇ ਨੇ, ਕਿਸਾਨਾਂ ਨੂੰ ਮਿਲਣ ਦੇ ਲਈ ਇੱਥੇ ਬੁਲਾਇਆ ਗਿਆ ਸੀਗਾ, ਪਰ ਪੰਜ ਤੋਂ ਸੱਤ ਸਕਿੰਟ ਬਾਅਦ ਉਹ ਕਮਰੇ ਤੋਂ ਬਾਹਰ ਆ ਗਏ ਆ। ਗੱਲਬਾਤ ਕੀ ਹੋਈ ਆ, ਕਿਉਂ ਨਹੀਂ ਗੱਲਬਾਤ ਹੋਈ, ਉਹ ਸਾਰੇ ਕਿਸਾਨਾਂ ਦੇ ਨਾਲ ਕਰਾਂਗੇ ਕਿ ਆਖਰ ਕਿਉਂ ਨਹੀਂ ਮਿਲਿਆ ਗਿਆ, ਕਿਉਂ ਨਹੀਂ ਗੱਲਬਾਤ ਕੀਤੀ ਗਈ, ਉਹ ਵੀ ਦਿਖਾਵਾਂਗੇ। ਤਾਂ ਇੱਥੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਾਪਸ ਜਾ ਰਹੇ ਨੇ, ਜਿਹੜੇ ਕਿਸਾਨ ਨੇ ਉਹ ਹਾਲੇ ਵੀ ਕਮਰੇ ਦੇ ਅੰਦਰ ਨੇ। ਕਿਉਂ ਨਹੀਂ ਗੱਲਬਾਤ ਹੋਈ, ਕੀ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਫਿਲਹਾਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਥੋਂ ਜਾ ਰਹੇ ਨੇ, ਤਾਂ ਕੁਝ ਦੇਰ ਬਾਅਦ ਜਿਹੜੇ ਕਿਸਾਨ ਨੇ ਉਹ ਬਾਹਰ ਆਉਣਗੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਗੱਲਬਾਤ ਉਹਨਾਂ ਦੇ ਨਾਲ ਹੋਈ ਹੈ ਜਾਂ ਕਿਉਂ ਗੱਲਬਾਤ ਨਹੀਂ ਹੋਈ। ਪੰਜ ਸਕਿੰਟ ਦੇ ਵਿੱਚ ਲੱਗਦਾ ਨਹੀਂ ਕਿ ਕੋਈ ਗੱਲਬਾਤ ਹੋਈ ਹੋਵੇਗੀ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਦੋ ਤਿੰਨ ਸਕਿੰਟ ਅੰਦਰ ਜਾਂਦੇ ਆ, ਸਪੀਕਰ ਸਾਹਿਬ ਬਾਹਰ ਆਏ, ਗੱਲਬਾਤ ਨਹੀਂ ਕੀਤੀ?
ਦੇਖੋ, ਚੋਰ ਭੱਜਦੇ ਹੁੰਦੇ ਗੱਲਬਾਤ ਕਰਨ ਤੋਂ ਹਮੇਸ਼ਾ। ਮੈਂ ਜਿਹੜੀ ਸੀਗੀ ਔਨ ਰਿਕਾਰਡ ਮੀਡੀਆ ਦੇ ਸਾਹਮਣੇ ਗੱਲਬਾਤ ਕਰਨਾ ਚਾਹੁੰਦਾ ਸੀ। ਮੈਂ ਇਸ ਗੱਲ ਐਸਪੀ ਸਾਹਿਬ ਨੂੰ, ਦੋਨਾਂ ਐਸਪੀ ਸਾਹਿਬ ਨੂੰ ਗੱਲ ਇਹ ਗੱਲ ਕਹਿਤੀ ਸੀਗੀ ਕਿ ਭਾਈ ਜਿੰਨੀ ਗੱਲਬਾਤ ਹੋਊਗੀ ਮੀਡੀਆ ਦੇ ਸਾਹਮਣੇ ਹੋਊਗੀ, ਮੀਡੀਆ ਤੋਂ ਬਾਹਰ ਕੋਈ ਗੱਲਬਾਤ ਨਹੀਂ ਹੋਣੀਗੀ। ਪਰ ਜਦੋਂ ਸਪੀਕਰ ਸਾਹਿਬ ਆ ਕੇ ਬਹਿਣ ਲੱਗੇ, ਮੈਂ ਮੈਂ ਸਪੀਕਰ ਸਾਹਿਬ ਮੀਡੀਆ ਅੰਦਰ ਲੈ ਕੇ ਆਓ ਪਹਿਲਾਂ। ਕਹਿੰਦੇ ਮੀਡੀਆ ਅੰਦਰ ਨਹੀਂ ਆਊਗਾ, ਤਲਖੀ ਜਾ ਕੇ, ਪੂਰੀ ਤਲਖੀ ਜਾ ਕੇ ਮਾਨਯੋਗ ਸਪੀਕਰ ਸਾਹਿਬ ਨੇ ਇਹ ਗੱਲ ਕਹੀ ਆ।
ਅੱਛਾ,
ਪਰ ਜਿਹੜੇ ਚੋਰ ਹੁੰਦੇ ਆ ਹਮੇਸ਼ਾ ਹੀ ਜਵਾਬ ਦੇਣ ਤੋਂ ਭੱਜਦੇ ਹੁੰਦੇ ਆ। ਟਰਾਲੀਆਂ ਚੋਰੀ ਕੀਤੀਆਂ ਇਹਨਾਂ ਬੰਦਿਆਂ ਨੇ, ਜੇ ਟਰਾਲੀਆਂ ਨਹੀਂ ਚੋਰੀ ਕੀਤੀਆਂ ਤਾਂ ਸਾਡਾ ਮੀਡੀਆ ਸਾਹਮਣੇ ਜਵਾਬ ਦੇ ਕੇ ਜਾਂਦੇ। ਸਪੀਕਰ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਚੋਣ ਜਾਬਤਾ ਲੱਗਣਾ ਦੋ ਹਜ਼ਾਰ ਸਤਾਈ ਦੇ ਵਿੱਚ। ਜਦੋਂ ਚੋਣ ਜਾਬਤਾ ਲੱਗ ਗਿਆ, ਸੋਚ ਸਮਝ ਕੇ ਪਿੰਡਾਂ ਦੇ ਵਿੱਚ ਕਦਮ ਰੱਖੋ ਜੇ, ਦੋ ਦੋ ਕੱਪੜੇ ਨਾਲ ਲੈ ਕੇ ਆਓ ਜੇ, ਇੱਕ ਇੱਕ ਗੱਡੀ 'ਚ ਰੱਖ ਕੇ ਲੈ ਕੇ ਆਓ ਜੇ। ਇਹ ਨਾ ਸਮਝੋ ਜੇ ਅੱਜ ਕਿਸਾਨ ਚੁੱਪ ਕਰ ਗਿਆ, ਚੁੱਪ ਨਹੀਂ ਕਰਦੇ ਗੇ, ਅੰਦੋਲਨ ਇਦੋਂ ਵੀ ਵੱਡਾ ਸ਼ੁਰੂ ਹੋਊਗਾ।
ਤੁਹਾਡਾ ਸ਼ੁਰੂ ਹੋਊਗਾ। ਠੀਕ ਹੈ ਮਾਤਾ ਜੀ, ਕੀ ਲੱਗਦਾ ਕਿ ਕਿਉਂ ਨਹੀਂ ਗੱਲਬਾਤ ਕੀਤੀ? ਉਹ ਤਾਂ ਪੰਜ ਸਕਿੰਟਾਂ ਬਾਅਦ ਬਾਹਰ ਆ ਗਏ।
ਚੋਰ ਆ, ਚੋਰ ਵੀ ਗੱਲ ਕਰਦੇ ਹੁੰਦੇ ਆ? ਚੋਰ ਗੱਲ ਨਹੀਂ ਕਰਦੇ ਹੁੰਦੇ, ਚੋਰ ਭੱਜਦੇ ਹੀ ਹੁੰਦੇ ਆ।
ਸਵੇਰ ਦੇ ਤੁਸੀਂ ਉਡੀਕੀ ਜਾਂਦੇ ਹੋ ਬਾਰ-ਬਾਰ ਤੁਹਾਨੂੰ, ਕਦੇ ਕਿੱਥੇ ਕਦੇ ਕਿੱਥੇ।
ਹਾਂ ਹਾਂ, ਜੇ ਭੱਜਦਾ ਹੈ ਕੋਈ ਬੰਦੇ ਨਹੀਂ ਹੁੰਦੇ ਜਿਹੜੇ ਭੱਜਦੇ ਹੁੰਦੇ, ਜਿੰਨੇ ਭੱਜਦੇ ਹੁੰਦੇ ਤੇ ਜਨਾਨੀਆਂ ਤੋਂ ਵੀ ਗਾਂਹ ਲੰਘ ਗਿਆ। ਜਨਾਨੀਆਂ, ਅਸੀਂ ਜਨਾਨੀਆਂ ਖੜੀਆਂ, ਅਸੀਂ ਡਰਦੀਆਂ ਨਹੀਂ, ਸਾਨੂੰ ਪੁਲਿਸ ਚੱਕ ਲੈ ਲੈ ਜਾਏ ਜਿੱਥੇ ਲੈ ਜਾਣਾ। ਉਹ ਤਾਂ ਜਨਾਨਾ ਬਣ ਗਿਆ।
ਤੁਹਾਡੇ ਤੋਂ ਖਤਰਾ ਸੀ ਕੋਈ?
ਕੀ ਪਤਾ ਹੋਊਗਾ ਹੀ ਹੁਣ ਖਤਰਾ, ਵੋਟਾਂ ਲੈਣ ਵੇਲੇ ਤਾਂ ਭੱਜ ਭੱਜ ਹੁੰਦਾ ਸੀ, ਆਪ ਭੱਜਿਆ। ਸੱਸ ਅਸੀਂ ਕਿਹਾ ਸੀ ਮੀਡੀਆ ਸਾਹਮਣੇ ਗੱਲ ਕਰਨੀ ਆਉਂਦਾ, ਮੀਡੀਆ ਸਾਹਮਣੇ ਗੱਲ ਨਹੀਂ ਹੋਣੀ, ਫਿਰ ਕਿਉਂ ਭੱਜਦਾ?
ਹਾਲੇ ਤਾਂ ਬਹੁਤ ਸਮਾਂ ਪਿਆ ਚੋਣਾਂ ਚੋਣਾਂ 'ਚ ਬਹੁਤ ਸਮਾਂ ਪਿਆ ਹਾਲੇ।
ਬਸ ਇਹ ਜਵਾਬ ਮਿਲਣੇ ਇਹਨਾਂ ਨੂੰ, ਜਿੰਨਾ ਜਿੰਨੀ ਵਾਰੀ ਮਰਜ਼ੀ ਆ ਜਾਏ, ਪਰ ਜਿੱਦੇ ਚੋਣ ਜਾਬਤਾ ਲੱਗ ਗਿਆ, ਜਿੱਦੇ ਸਾਡੇ ਪਿੰਡ 'ਚ ਵੜ ਗਿਆ, ਉਦੇ ਅਸੀਂ ਫਿਰ ਤੋਰਾਂਗੇ। ਜਿਵੇਂ ਇਹ ਤੋਂ ਭੱਜਦਾ ਸਾਥੋਂ, ਉਵੇਂ ਭਜਾਵਾਂਗੇ।
ਜਿ- ਜਿਵੇਂ ਸਾਡੇ ਨਾਲ ਕੀਤੀ ਉਵੇਂ ਕਰਾਂਗੇ। ਅੱਜ ਵੀਰ ਜੀ ਅਸੀਂ ਪਹਿਲਾਂ ਮਿਸ਼ਰੀ ਵਾਲੇ ਦੋ ਘੰਟੇ ਧੁੱਪੇ ਖੜੇ ਰਹੇ, ਇਹਨੇ ਸਾਡੇ ਗੱਲਬਾਤ ਕਰਨ ਤੋਂ ਭੱਜਿਆ, ਇਹ ਚੋਰ ਆ ਇਹ। ਦੂਜੀ ਵਾਰ ਫੇਰ ਇੱਥੇ ਚੰਦ ਬਾਜਾ ਸਾਨੂੰ ਕਿਹਾ ਅੰਦਰ ਚਾਰ ਬੰਦਿਆਂ ਨੂੰ ਬਹਾ ਕੇ ਅੰਦਰ ਬੰਦ ਕਮਰੇ 'ਚ ਮੀਟਿੰਗ ਕਰਨੀ ਆਂਦਾ, ਤੇ ਜਦੋਂ ਅਸੀਂ ਕਿਹਾ ਵੀ ਮੀਡੀਆ ਨੂੰ ਸੱਦੋ, ਇਹ- ਹਾਂ, ਐਸਐਸਪੀ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸੱਦਦਾ, ਇੱਥੇ ਮੀਡੀਆ ਸਾਹਮਣੇ ਗੱਲ ਕਰਾਉਂਗੇ। ਜਦੋਂ ਅਸੀਂ ਉਹਨੂੰ ਕਿਹਾ ਵੀ ਮੀਡੀਆ ਸੱਦੋ, ਤੇ ਉਹ ਕਹਿੰਦਾ ਮੈਂ ਕੋਈ ਮੀਡੀਆ ਸਾਹਮਣੇ ਗੱਲ ਨਹੀਂ ਕਰਨੀ। ਉਦੋਂ ਭੱਜ ਕੇ ਭੱਜ ਗਿਆ ਉੱਠ ਕੇ। ਇਹ ਕੋਈ ਬੰਦੇ ਵਾਲਾ ਕੰਮ ਨਹੀਂ, ਇਹ ਤਾਂ ਜਨਾਨੀਆਂ ਨਾਲ ਵੀ ਭੈੜਾ ਬਣ ਗਿਆ।
ਵੋਟਾਂ ਲੈਣ ਆਊਗਾ ਸਾਡੇ ਪਿੰਡ? ਹੁਣ ਵੋਟਾਂ ਲੈਣ ਨਹੀਂ ਆ ਸਕਦਾ ਸਾਡੇ ਪਿੰਡ, ਨਹੀਂ ਆ ਸਕਦਾ।
ਅਸੀਂ ਪਿੰਡ 'ਚ ਵੜ ਨਹੀਂ ਦੇਣਾ।
ਪਾਉਂਦਾ ਹੀ ਨਹੀਂ ਕਿ ਸਾਡਾ ਕੀ ਕੰਮ ਕੀਤਾ ਉਹਨੇ, ਕਿੰਨਾ ਚਿਰ ਹੋ ਗਿਆ
ਹਾਂ,
ਆ ਕ੍ਰਾਂਤੀ ਆ ਓਏ, ਕਹਿੰਦੇ ਇੱਟਾਂ ਲਾਈਆਂ ਨਵੀਆਂ।
ਕ੍ਰਾਂਤੀ ਹੈਗਾ, ਬਾਥਰੂਮ ਬਣਾਏ, ਬਹਿ ਜਾ ਉਹਨਾਂ 'ਚ।
ਬਾਥਰੂਮ
ਚਾਰ ਚਫੇਰੇ ਵਾਰ ਇਹ ਕ੍ਰਾਂਤੀ ਆ ਗਈ ਆ, ਵੇਖੀ ਜਾਂਦੇ ਆ ਤੁਸੀਂ, ਆਡੀ ਆ ਕ੍ਰਾਂਤੀ।
ਕ੍ਰਾਂਤੀ ਆਈ ਆ, ਆ ਬਾਥਰੂਮਾਂ ਦੀ ਕ੍ਰਾਂਤੀ ਆ ਗਈ। ਉਹ ਆਂਦੇ ਵੀ
ਚੰਨੀ ਸਾਡੀ ਤਨਖਾਹ ਬਣਾ ਗਿਆ, ਤਿੰਨ ਹਜ਼ਾਰ ਦੇਗਾ ਤੇ ਮੁੜ ਕੇ ਇਹਨਾਂ ਨੇ ਕੱਖ ਵੀ ਨਹੀਂ ਕੀਤਾਗਾ।
ਅਸੀਂ ਖਾਣੇ ਵਾਲੇ ਆ, ਸੌ ਰੁਪਏ ਦਿਹਾੜੀ ਕਰਦੇ, ਦੁੱਖ ਦੀਆਂ ਬਾਹਾਂ ਨਾਲ ਕੰਮ ਕਰਦੇ ਆ।
ਹਾਂ ਹਾਂ ਕੰਮ ਕਰਦੇ ਅਸੀਂ ਚੁਰਾ ਤੇ
ਤੁਹਾਡੇ ਜਵਾਕ ਆ ਸਕੂਲ ਚ ਪੜ੍ਹਦੇ ਆ?
ਨਹੀਂ, ਛੋਟੇ ਸਕੂਲ 'ਚ ਪੜ੍ਹਦੇ ਆ।
ਬੈਠੀਆਂ ਤਪਦੀਆਂ ਗਈਆਂ,
ਸਾਰਾ ਦਿਨ ਧੁੱਪੇ ਸੜਦੇ ਅਸੀਂ ਕੰਮ ਕਰਦੇ ਆ ਤੇ ਪੂਰਾ ਤਨਖਾਹ ਨਹੀਂ ਵਧਾਈ ਸਾਡੀ ਇਹਨਾਂ ਨੇ।
ਸਾਰਾ ਦਿਨ ਧੁੱਪੇ ਮੱਚਦੀਆਂ ਅਸੀਂ। ਹੁਣ ਗਰਮੀ ਇੰਨੀ, ਉੱਥੇ ਆ ਕੇ ਵੇਖਣ।
ਲੱਕੜਾਂ ਲਾ ਕੇ ਤੇ ਉੱਤੇ ਆਪ ਬੈਠੀ ਦਾ ਤੇ ਫੇਰ ਰੋਟੀਆਂ ਪਾਣੀ ਲਾਈ ਦੀਆਂ।
ਜੇ ਕੰਮ ਤੇ ਆਉਂਦੇ ਸਾਨੂੰ ਬੁੜੀ ਭੇਜਦੇ ਤਾਂ
ਮੈਂ ਆ ਕੇ ਤਨਖਾਹ ਵਧਾਤੀ
ਚੰਨੀ ਵਧਾ ਗਿਆ, ਚੰਨੀ ਤੋਂ ਬਾਅਦ ਸਾਡਾ ਇੱਕ ਰੁਪਈਆ ਨਹੀਂ ਵਧਿਆ, ਅਸੀਂ ਦਾਅਵੇ ਨਾਲ ਕਹਿੰਦੇ ਆ, ਠੀਕ ਆ ਨਾ?
ਅਸੀਂ ਸੌ ਰੁਪਏ ਦਿਹਾੜੀ ਦਿੰਦੇ ਹਾਂ।
ਬਾ ਕਿ ਉਹਨੇ ਤਾਂ।
ਇਹਨਾਂ ਲੋਕਾਂ ਨੇ ਇਹਨਾਂ ਨੂੰ ਕੁਰਸੀ ਤੇ ਪਾਇਆ ਸੀ, ਇਹੀ ਲੋਕ ਦੱਸਣਗੇ ਆਉਣ ਵਾਲੇ ਸਤਾਈ ਦੇ ਵਿੱਚ ਵੇਖੋ ਇਹਨਾਂ ਦਾ ਹਾਲ ਕੀ ਹੁੰਦਾ। ਹੁਣ ਤੇ ਭਾਜਪਾ ਜਾਂਦੇ ਨਾ, ਮੁੜ ਕੇ ਲੀੜੇ ਪਾੜ ਕੇ ਜਾਣਗੇ ਇਹ। ਇਹਨਾਂ ਲੀੜੇ ਪਾਟੇ ਹੋਇਆ ਕਰਨਗੇ ਜਦੋਂ ਜਾਇਆ ਕਰਨਗੇ। ਹਾਂ, ਇਹ ਐਲਾਨ ਆ ਜਥੇਬੰਦੀ ਦਾ, ਇਹ ਸਾਡੇ ਨਾਲ ਧੱਕਾ ਹੋਇਆ ਨਾ, ਉਹਦਾ ਇਹ ਕਰਾਂਗੇ ਇਹਨਾਂ ਨਾਲ ਹਿਸਾਬ ਕਿਤਾਬ ਹੋਊਗਾ। ਟਰਾਲੀਆਂ ਚੋਰੀ ਕਰਾ ਕਰਾ ਕੇ, ਰੰਗ ਕਰਵਾ ਕਰਾ ਕੇ ਇਹਨਾਂ ਨੇ ਅੰਦਰ ਲਾ ਲਈਆਂ। ਟਰਾਲੀ ਚੋਰ ਆ ਸਾਰੇ ਸਰਕਾਰ ਇਹ, ਇਹ ਤਾਂ ਤਾਂ ਖੜਦੇ ਨਹੀਂ। ਜਿਹੜਾ ਸਾਫ ਬੰਦਾ ਉਹ ਬੰਦਿਆਂ ਦੇ ਵਿੱਚ ਖੜ ਕੇ ਗੱਲ ਕਰਦਾ। ਔਰ ਤੁਹਾਡੇ ਤੋਂ ਡਰ ਕਾਹਦਾ ਹੋ ਗਿਆ? ਸਾਡੇ ਨਾਲ ਤਾਂ ਬਹਿ ਕੇ ਗੱਲ, ਅਸੀਂ ਅਸੀਂ ਕਿਉਂ ਗੱਲ ਕਰੀਏ ਅੰਦਰ? ਦੋ ਜਾਣੇ ਬਹਿ ਕੇ ਕਿਉਂ ਗੱਲ ਕਰੀਏ? ਦੋ ਜਾਣੇ ਦਾ ਇੱਕ ਮੀਟਿੰਗ ਹੁੰਦੀ ਅੰਦਰ ਬਹਿ ਕੇ ਦੋ ਜਾਣੇ। ਅਸੀਂ ਕਰਨੀ ਲੋਕਾਂ ਦੀ ਗੱਲ, ਜਿਨ੍ਹਾਂ ਤੋਂ ਦਸ ਦਸ ਰੁਪਈਆ ਲੈ ਕੇ ਉੱਥੇ ਸਮਾਨ ਬਣਾਇਆ ਸੀ, ਸਿਲੰਡਰ ਬਣਾਏ, ਘਰ ਬਣਾਏ, ਕੀ ਨਹੀਂ ਬਣਾਇਆ ਉੱਥੇ। ਇਹਨਾਂ ਨੇ ਸਾਰਾ ਸਾਡਾ ਚੋਰੀ ਕਰਵਾਇਆ ਉੱਥੋਂ।
ਮਿਲਿਆ ਨਹੀਂ ਕੁਝ ਤੁਹਾਨੂੰ?
ਕੁਛ ਨਹੀਂ ਮਿਲਣਾ ਕੀ ਸੀ, ਇਹਨਾਂ ਦੇ ਘਰਾਂ 'ਚ ਆ ਸਾਰਿਆਂ ਦੇ, ਇਹਨਾਂ ਕੋਲੇ ਆ।
ਅੱਛਾ, ਇਹਨਾਂ ਕੋਲੇ ਆ।
ਇਹਨਾਂ ਕੋਲ ਹੀ ਆ।
ਗਲਾਰ ਘਨੌਰ ਵਰਗਿਆਂ ਨੇ ਸਾਰਿਆਂ ਨੇ ਚੋਰੀ ਕਰ ਲਿਆ ਕੁਛ, ਇਹ ਪ੍ਰਸ਼ਾਸਨ ਨੇ ਵਿੱਚ ਰਲਿਆ ਸੀਗਾ। ਇਹਨਾਂ ਨੇ ਸਾਡੀਆਂ ਖੰਡਾਂ ਚਕਾ, ਪੀਪੇ ਚਕਾ, ਛੱਡੇ ਹੀ ਡੱਕਾ ਨਹੀਂ ਸਾਡਾ ਉੱਥੇ ਇਹਨਾਂ ਨੇ।
ਉਹੀ ਬਜ਼ੁਰਗ ਆ ਜਿਨ੍ਹਾਂ ਤੋਂ ਵੋਟਾਂ ਲਈਆਂ ਸੀ ਤੇ ਉਹਨਾਂ ਬਜ਼ੁਰਗਾਂ ਨੂੰ ਇਹਨਾਂ ਨੇ ਉਤਰਿਆਂ ਨੇ ਸੜਕਾਂ ਤੇ ਰੋਲਿਆ। ਬਹਿ ਜਾਣ, ਬਹਿ ਜਾ ਬੇੜਾ ਇਹਨਾਂ ਦਾ ਥੇ ਹੋਣਿਆਂ ਦਾ।
ਸਾਡੇ ਨਾ
ਇਹਨਾਂ ਨੂੰ ਰੋਲਿਆ, ਸਾਨੂੰ ਵੀ ਰੋਲਿਆ।
ਹਾਂ,
ਇਹ ਕਹਿੰਦੇ ਕਿਸਾਨਾਂ ਦੇ ਪੁੱਤਰ ਆ ਅਸੀਂ।
ਜੇ ਕਿਸਾਨਾਂ ਦੇ ਪੁੱਤ ਹੁੰਦੇ ਤਾਂ ਕਿਸਾਨਾਂ ਨਾਲ ਖੜਦੇ, ਛਿੱਲਾ ਲਾਉਣ ਵਾਲੇ ਨਹੀਂ ਖੜਦੇ ਹੁੰਦੇ।
ਸਾਡੇ ਸਕੂਲ 'ਚ ਸਰ ਆਏ ਸੀ ਪਹਿਲਾਂ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਏ, ਸਾਡੇ ਬੀਬੀ ਨੂੰ ਕਹਿੰਦੇ ਨਾ ਵੀ ਇਹ ਖੁਰਚਣੇ ਲੈ ਕੇ ਬੈਠੀਆਂ, ਤੁਹਾਡਾ ਇਹਨਾਂ ਨੇ ਕੁਝ ਨਹੀਂ ਕਰਨਾ, ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਤਨਖਾਹ ਵਧਾਵਾਂਗੇ।
ਛਿੱਲਾਂ ਲਾਉਣ ਵਾਲੇ ਛਿੱਲਾਂ ਹੀ ਲਾਉਂਦੇ ਹੁੰਦੇ ਆ।
ਤਿੰਨ ਸਾਲ ਹੋ ਗਏ, ਇਹਨਾਂ ਨੇ ਸਾਡਾ ਇੱਕ ਰੁਪਈਆ ਨਹੀਂ ਵਧਾਇਆ।
ਤੁਸੀਂ ਸਕੂਲ 'ਚ ਕੰਮ ਕਰਦੇ ਹੋ?
ਹਾਂਜੀ, ਮਿਡ ਡੇ ਮੀਲ ਦਾ ਕੰਮ ਕਰਦੇ ਅਸੀਂ।
ਠੀਕ ਹੈ।
ਹਾਂਜੀ।
ਇਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਹੈ ਕਿ ਸਕੂਲਾਂ ਵਿੱਚ ਤੁਸੀਂ ਤਾਂ ਸੁਖੀ ਨਹੀਂ ਹੈਗੇ।
ਨਹੀਂ ਜੀ, ਅਸੀਂ ਤਾਂ ਬਹੁਤ ਦੁਖੀ, ਸਾਡਾ ਤਾਂ ਇੱਕ ਰੁਪਈਆ ਨਹੀਂ ਵਧਾਇਆ। ਸੌ ਹਾਂਜੀ, ਪੂਰੇ ਆ, ਪਰ ਸਾਡੀ ਤਨਖਾਹ ਨਹੀਂ ਦੇਖਦੇ ਇਹ ਜਮਾਂ ਹੀ।
ਅਧਿਆਪਕ ਪੂਰੇ ਆ ਸਕੂਲ ਦੇ ਵਿੱਚ?
ਦੇਖੋ, ਅੱਜ ਇਹ ਪ੍ਰੋਗਰਾਮ ਸੀਗਾ ਜਿਹੜਾ ਜਥੇਬੰਦੀ ਦਾ ਬੀਕੇਯੂ ਏਕਤਾ ਸਿੱਧੂਪੁਰ ਦਾ, ਪਿੰਡ ਮਿਸ਼ਰੀ ਵਾਲੇ ਸਵਾਲ ਜਵਾਬ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕਰਨੇ ਸੀਗੇ। ਉੱਥੋਂ ਜਿਹੜਾ ਪਹਿਲੀ ਟਰਮ ਦੇ ਵਿੱਚ ਜਦੋਂ ਮਾਨਯੋਗ ਸਪੀਕਰ ਸਾਹਿਬ ਪਿੰਡ ਮਿਸ਼ਰੀ ਵਾਲੇ ਦੇ ਵਿੱਚ ਆਉਂਦੇ ਆ ਤਾਂ ਕਿਸਾਨ ਇਕੱਠੇ ਹੁੰਦੇ ਆ, ਵੱਡੀ ਤਾਦਾਦ ਦੇ ਵਿੱਚ ਕਿਸਾਨ ਇਕੱਠੇ ਹੁੰਦੇ ਆ, ਤਾਂ ਸਪੀਕਰ ਸਾਹਿਬ ਪ੍ਰਸ਼ਾਸਨ ਵੱਲੋਂ ਸਾਨੂੰ ਵਿਸ਼ਵਾਸਨ ਦਵਾਇਆ ਜਾਂਦਾ ਕਿ ਸਪੀਕਰ ਸਾਹਿਬ ਨਾਲ ਗੱਲਬਾਤ ਹੋਊਗੀ, ਅਸੀਂ ਗੱਲਬਾਤ ਕਰਾਵਾਂਗੇ। ਪਰ ਉੱਥੇ ਵੀ ਚੋਰਾਂ ਦਾ ਰਵੱਈਆ ਇਹੀ ਰਿਹਾ ਕਿ ਮਿਸ਼ਰੀ ਵਾਲੇ ਦੇ ਵਿੱਚੋਂ ਪਹਿਲਾਂ ਭੱਜੇ ਆ, ਹੁਣ ਚੰਦ ਬਾਜੇ ਦੇ ਵਿੱਚੋਂ ਭੱਜੇ ਆ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਡਟ ਕੇ ਖੜਨਗੇ ਤੇ ਚੋਰ ਭੱਜਣਗੇ।
ਇਹਨਾਂ ਚੋਰਾਂ ਨੂੰ ਭਜਾ ਕੇ ਰਹਾਂਗੇ ਤੇ ਪੰਜਾਬ ਚੋਂ ਵੀ ਬਾਹਰ ਕੱਢ ਕੇ ਰਹਾਂਗੇ ਇਹਨਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚੋਂ ਇਹਨਾਂ ਦੇ ਹੱਥੋਂ ਸੱਤਾ ਜਾਣ ਵਾਲੀ ਆ, ਜ਼ਮਾਨਤਾਂ ਇਹਨਾਂ ਦੀਆਂ ਜ਼ਬਤ ਹੋਣਗੀਆਂ ਤੇ ਇਹਨਾਂ ਨੂੰ ਜ਼ੀਰੋ ਇੱਕ ਸੌ ਤੇਰਾਂ ਦੇ ਨਾਲ ਜਿਹੜੀਆਂ ਸੀਟਾਂ ਆਉਣਗੀਆਂ।
ਕੁਲਤਾਰ ਸਿੰਘ ਸੰਧਵਾਂ ਜਿਹੜੇ ਅੱਜ ਇੱਥੇ ਪਹੁੰਚੇ ਸੀ ਤਾਂ ਉਹਨਾਂ ਦਾ ਵਿਰੋਧ ਹੈ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਨੇ ਜਿਹੜੇ ਦੂਸਰੇ ਪਾਸੇ ਰੋਕੇ ਹੋਏ ਸੀਗੇ, ਤਾਂ ਨਾਅਰੇ ਆ ਜਿਹੜੇ ਉਹ ਲੱਗ ਰਹੇ ਨੇ, ਕਿਉਂਕਿ ਅੰਦਰ ਕੁਲਤਾਰ ਸਿੰਘ ਸੰਧਵਾਂ ਮਿਲਣ ਗਏ ਸੀ ਪਰ ਪੰਜ ਸਕਿੰਟ ਬਾਅਦ ਬਾਹਰ ਆ ਗਏ ਕਿਉਂਕਿ ਉਹਨਾਂ ਦੇ ਨਾਲ ਮਿਲਾਇਆ ਨਹੀਂ ਗਿਆ। ਤਾਂ ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਇੱਥੋਂ ਚਲੇ ਗਏ ਆ ਤੇ ਜਿਹੜਾ ਕਿਸਾਨਾਂ ਦੇ ਵੱਲੋਂ ਨਾਅਰੇ ਆ ਉਹ ਸ਼ੁਰੂ ਕਰ ਦਿੱਤੇ ਗਏ ਆ, ਕਿਉਂਕਿ ਮਿਲਣ ਦਾ ਵਾਅਦਾ ਸੀ ਪਰ ਸਵੇਰ ਦੇ ਉਡੀਕ ਰਹੇ ਆ।
ਸਰਕਾਰ ਮੁਰਦਾਬਾਦ।
ਮਿਲੇ ਨਹੀਂ ਬਾਈ ਫਿਰ, ਮਿਲੇ ਨਹੀਂ ਕੁਲਤਾਰ ਸਿੰਘ ਸੰਧਵਾਂ ਨਾਲ।
ਹਾਏ ਨਹੀਂ ਜੀ, ਸਵਾਲਾਂ ਤੋਂ ਭੱਜ ਕੇ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਮਿਲਣ ਤੋਂ ਜਿਹੜਾ ਵਾਅਦਾ ਮੁੱਕਰ ਹੋ ਗਏ ਆ। ਕੋਈ ਗੱਲ ਨਹੀਂ, ਜੇ ਅੱਜ ਮੁੱਕਰ ਹੋ ਗਿਆ ਤਾਂ ਕੱਲ ਨੂੰ ਫੇਰ ਇੱਕ ਦਿਨ ਦਾ ਸਾਹਮਣਾ ਕਰਨਾ ਹੀ ਪੈਣਾ। ਜਿਹੜੇ ਸਵਾਲਾਂ ਦੇ ਜਵਾਬ ਆ ਉਹ ਤਾਂ ਦੇਣੇ ਹੀ ਪੈਣੇ ਆ।
ਅਜੇ ਇਹ ਕਿਹੜੇ ਸਵਾਲ ਆ ਤੁਹਾਡੇ ਜਵਾਬ ਜਿਹੜੇ ਹੈ ਨਹੀਂ ਲੱਗਦਾ?
ਸਾਡੇ ਇਹੀ ਸਵਾਲ ਆ, ਜਿਹੜਾ ਸਾਡਾ ਮੋਰਚਾ ਇਹਨਾਂ ਨੇ ਤਾਰੋਪੀੜ ਕੀਤਾ, ਜਿਹੜਾ ਉੱਥੇ ਸਾਡਾ ਸਮਾਨ ਚੋਰੀ ਹੋਇਆ, ਅਸੀਂ ਉਹਦੀ ਭਰਪਾਈ ਚਾਹੁੰਦੇ ਆ। ਤੇ ਸਾਡਾ ਜਿਹੜਾ ਮੋਰਚਾ, ਜਦੋਂ ਸਾਡੀਆਂ ਮੰਗਾਂ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਸੀਗੀਆਂ, ਇਹਨਾਂ ਨਾਲ ਸਾਡੀ ਮੰਗ ਹੀ ਰਿਲੇਟਡ ਕੋਈ ਨਹੀਂ ਸੀ। ਸਾਡਾ ਮੋਰਚਾ ਜਿਹੜਾ ਪੰਜਾਬ ਸਰਕਾਰ ਨਾਲ ਤਾਂ ਹੈ ਨਹੀਂ ਸੀ, ਸੈਂਟਰ ਸਰਕਾਰ ਦੇ ਵਿਰੁੱਧ ਸੀਗਾ। ਉਹਦੇ ਪੰਜਾਬ ਸਰਕਾਰ ਨੇ ਜਿਹੜਾ ਸਾਡੇ ਨਾਲ ਮੀਟਿੰਗ 'ਚ ਆ ਕੇ ਜਿਹੜਾ ਪਿੱਠ ਛੁਰਾ ਮਾਰਿਆ, ਅਸੀਂ ਉਹੀ ਸਵਾਲ ਕਰਨੇ ਸੀ।
ਹਾਂ, ਉਹਨਾਂ ਦਾ ਕਹਿਣਾ ਕਿ ਤੁਸੀਂ ਵੀਡੀਓ ਬਣਾਉਣੀ ਚਾਹੁੰਦੇ ਹੋ, ਪੰਜ ਸਕਿੰਟ ਕਮਰੇ ਅੰਦਰ ਗਏ ਹੋ, ਬਾਹਰ ਆ ਗਏ, ਕਹਿੰਦੇ ਕਿਸਾਨ ਤਾਂ ਵੀਡੀਓ ਬਣਾਉਣੀ ਚਾਹੁੰਦੇ, ਗੱਲਬਾਤ ਕਰਨੀ ਨਹੀਂ ਕੋਈ।
ਨਹੀਂ ਜੀ, ਵੀਡੀਓ ਅਸੀਂ ਤਾਂ ਨਹੀਂ ਬਣਾਉਂਦੇ ਸੀਗੇ ਜੀ, ਉਹ ਤਾਂ ਤੁਹਾਡਾ ਮੀਡੀਆ ਸੀਗਾ ਜੀ। ਮੀਡੀਆ ਦਾ ਚੌਥਾ ਥੰਮ ਹੈ। ਇਹ ਕਹਿੰਦੇ ਸੀ ਮੀਡੀਆ ਜਿਹੜਾ ਚੌਥਾ ਥੰਮ ਹੈ, ਜੇ ਮੀਡੀਆ ਨੂੰ ਕਵਰੇਜ ਤੋਂ ਰੋਕ ਰਹੇ ਆ ਤੇ ਇਹਦਾ ਸਿੱਧਾ ਡਾਕਾ ਚੌਥੇ ਥੰਮ ਤੇ ਵੀ ਸਰਕਾਰ ਦਾ। ਜੇ ਸਾਡੀ ਜ਼ਬਾਨ ਬੰਦ ਕਰਨੀ ਚਾਹੁੰਦੇ ਆ ਤੇ ਮੀਡੀਆ ਦੀ ਜ਼ਬਾਨ ਜਿਹੜੀ ਬੰਦ ਕਰਨੀ ਚਾਹੁੰਦੇ ਆ, ਪਰ ਇਹ ਮੀਡੀਆ ਚੌਥਾ ਥੰਮ ਹੈ। ਇਸੇ ਤਰ੍ਹਾਂ ਜਿਹੜੀ ਆਵਾਜ਼ ਆ ਬੁਲੰਦ ਹੁੰਦੀ ਰਹੂਗੀ, ਕਿਸਾਨਾਂ ਦੀ ਆਵਾਜ਼ ਆ। ਅਸੀਂ ਮੀਡੀਆ ਦਾ ਧੰਨਵਾਦ ਕਰਦੇ ਆ ਜਿਹੜੇ ਸਾਡੀ ਆਵਾਜ਼ ਨੂੰ ਜਿਹੜੇ ਇਹ ਬੁਲੰਦ ਕਰਦੇ ਆ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਕਿਸਾਨ ਜਥੇਬੰਦੀ।
ਬਿਲਕੁਲ। ਕੀ ਲੱਗਦਾ ਬਈ ਕਿਉਂ ਨਹੀਂ ਮਿਲੇ? ਸਵੇਰ ਦੇ ਤੁਸੀਂ ਇੱਥੇ ਵੇਟ ਕਰ ਰਹੇ ਹੋ ਬਈ, ਤੜਕੇ ਦੇ ਖੜੇ ਹੋ, ਕਿਉਂ ਨਹੀਂ ਮਿਲੇ, ਇੱਥੋਂ ਚਲੇ ਗਏ ਆ?
ਇਹ ਤਾਂ ਹੁਣ ਉਹੀ ਦੱਸ ਸਕਦੇ ਆ ਜੀ। ਉਹ ਇਹਦਾ ਮਤਲਬ ਸਿੱਧਾ ਸਪਸ਼ਟ ਇਹ ਆ ਵੀ ਸਰਕਾਰ ਕੋਲ ਜਾਂ ਉਹਨਾਂ ਦੇ ਮੰਤਰੀਆਂ ਕੋਲ ਸਵਾਲਾਂ ਦੇ ਜਵਾਬ ਆ ਜੋ ਹੈ ਨਹੀਂਗੇ, ਤੇ ਸਰਕਾਰ ਦੇ ਜੋ ਮੋਰਚਾ ਤਾਰੋਪੀੜ ਹੋਇਆ ਉਹ ਸਰਕਾਰ ਦੀ ਸ਼ਹਿ ਦੇ ਨਾਲ ਹੋਇਆ ਤੇ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੀ ਉਹਦੇ ਵਿੱਚ ਇਨਵੋਲਵ ਸੀ। ਇਸ ਕਰਕੇ ਸਪੀਕਰ ਸਾਹਿਬ ਬਿਨਾਂ ਸਵਾਲਾਂ ਦਾ ਜਵਾਬ ਦਿੱਤੇ ਭੱਜੇ ਆ।
ਸਪੀਕਰ ਸਾਹਿਬ ਖੁਦ ਕਹਿੰਦੇ ਰਹੇ ਆ ਕਿ ਉਹ ਧਰਨਾ ਤਾਂ ਚੁਕਾਇਆ ਕਿ ਨੌਕਰੀਆਂ ਨਹੀਂ ਮਿਲ ਰਹੀਆਂ, ਨੌਜਵਾਨ ਨਸ਼ਿਆਂ 'ਚ ਪੈ ਰਹੇ, ਤਾਂ ਚੁਕਾਇਆ ਸੀ।
ਨੌਕਰੀਆਂ ਤਾਂ ਵੇਖੋ ਜੀ, ਹੁਣ ਕਿੰਨੀਆਂ ਕੁ ਨੌਕਰੀਆਂ ਦੇ ਦੇਣਗੇ? ਨੌਕਰੀਆਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਸੀ। ਹਾਂ, ਜਿੱਥੋਂ ਤੱਕ ਨਸ਼ਿਆਂ ਦੀ ਗੱਲ ਆ ਤੇ ਨਸ਼ੇ ਤਿੰਨਾਂ ਸਾਲਾਂ ਦੇ ਵਿੱਚ ਕਿੰਨੇ ਕੁ ਕੰਟਰੋਲ ਕੀਤੇ ਆ ਸਰਕਾਰ ਨੇ? ਆਏ ਦਿਨ ਆਪਾਂ ਵੇਖਦੇ ਆ ਮੌਤਾਂ ਹੋ ਰਹੀਆਂ, ਤੇ ਜੋ ਨਸ਼ਾ ਜੇ ਇੱਦਾਂ ਹੀ ਆ ਗੱਲ ਕਹਿ ਰਹੇ ਆ ਤੇ ਨਸ਼ਾ ਤਾਂ ਇਹਨਾਂ ਦਾ ਪ੍ਰਸ਼ਾਸਨ ਖੁਦ ਵੇਚ ਰਿਹਾ। ਉਹ ਬਠਿੰਡੇ ਕਾਂਡ ਹੋਇਆ, ਸਾਰਿਆਂ ਨੇ ਵੇਖਿਆ, ਮੀਡੀਆ ਨੇ ਵਿਖਾਇਆ, ਉਹ ਕਿਉਂ ਨੱਪਿਆ ਗਿਆ? ਜੇ ਐਡੀ ਸੀ ਤਾਂ ਉਹਦੀ ਤਹਿ ਤੀਕ ਜਾਂਦੇ, ਉਹਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ, ਹੋ ਸਕਦਾ ਮੰਤਰੀਆਂ ਦੇ ਨਾਂ ਵੀ ਆਉਂਦੇ। ਉੱਥੇ ਬੁਲਡੋਜ਼ਰ ਕਿਉਂ ਨਹੀਂ ਸਰਕਾਰ ਦਾ ਚੱਲਿਆ? ਇੱਕ ਆਮ ਗਰੀਬ ਲੋਕਾਂ ਦੇ ਘਰ ਢਾਏ ਗਏ, ਉਦੋਂ ਸਰਕਾਰ ਨੇ ਬੜੀ ਵਾਹ ਵਾਹ ਖੱਟੀ ਵੀ ਅਸੀਂ ਨਸ਼ੇ ਤੇ ਆ ਬੁਲਡੋਜ਼ਰ ਚਲਾਤੇ, ਨਸ਼ਾਈਆਂ ਦੇ ਘਰ ਢਾਤੇ, ਤੇ ਉਹ ਬਠਿੰਡੇ ਵਾਲੀ ਜਿਹੜੀ ਟੌਪ ਕਲੋਨੀ ਦੇ ਵਿੱਚ ਦੋ ਕਰੋੜ ਦੀ ਕੋਠੀ ਆ, ਉਹਦੇ ਤੇ ਅੱਜ ਤੱਕ ਬੁਲਡੋਜ਼ਰ ਕਿਉਂ ਨਹੀਂ ਚੱਲਿਆ? ਕਿ ਤੇਲ ਮੁੱਕ ਗਿਆ ਬੁਲਡੋਜ਼ਰ ਦਾ ਸਰਕਾਰ ਦੇ ਦਾ ਉਹਦਾ?
ਇਸ ਜਵਾਬ ਦੇਵੇ ਨਾ ਸਰਕਾਰ, ਜੇ ਬੁਲਡੋਜ਼ਰ ਚਲਾਉਣ ਜਾਣਦੀ ਹੈ ਤੇ ਬੁਲਡੋਜ਼ਰ ਅੱਜ ਵੀ ਚਲਾਵੇ ਉੱਥੇ। ਇਹਦਾ ਮਤਲਬ ਸਰਕਾਰ ਖੁਦ ਨਸ਼ੇ ਨੂੰ ਆ ਜਿਹੜੀ ਪੁਸ਼ਤ ਪਨਾਹੀ ਦੇ ਰਹੀ ਆ, ਉਹ ਸਾਹਮਣੇ ਆ ਸਰਕਾਰ। ਜੋ ਹੋਇਆ ਉੱਥੇ ਨਸ਼ਾ ਸਰਕਾਰ ਨੇ ਖੁਦ ਵੇਚ ਰਹੀ ਆ। ਇਹਨਾਂ ਦੀ ਉਹ ਮੁਲਾਜ਼ਮ ਪੁਲਿਸ ਵਾਲੀ ਆ, ਉਹਦੇ ਜੇ ਉਹਦੀ ਇਨਕੁਆਇਰੀ ਕਰਦੇ ਹੋ ਸਕਦਾ ਬਹੁਤ ਕੁਝ ਨਿਕਲਦਾ ਉਹਦੇ ਚੋਂ। ਇਹਦਾ ਮਤਲਬ ਆ ਇਹ ਵਿਰੋਧ ਤਾਂ ਜਾਰੀ ਰਹੂਗਾ, ਸਵਾਲਾਂ ਦੇ ਜਵਾਬ ਆ ਜੋ ਦੇਣੇ ਪੈਣਗੇ ਸਰ।
ਬਿਲਕੁਲ, ਤਾਂ ਗੱਲਬਾਤ ਹੋਰ ਵੀ ਕਰਦੇ ਹਾਂ। ਬਾਪੂ ਜੀ, ਕਿਉਂ ਲੱਗਦਾ ਕਿਉਂ ਚਲੇ ਗਏ ਸਪੀਕਰ ਸਾਹਿਬ, ਮਿਲ ਕੇ ਨਹੀਂ ਗਏ ਤੁਹਾਨੂੰ? ਤੁਸੀਂ ਤੜਕੇ ਦੇ ਖੜੇ ਹੋ ਇੱਥੇ।
ਸਪੀਕਰ ਸਾਹਿਬ ਮ- ਮ- ਸਾਡੇ ਨਾਲ ਕੋਈ ਗੱਲਬਾਤ ਹੀ ਨਹੀਂ ਕਰਦੇਗੇ ਹੈ। ਉਦੋਂ ਕਰਦੇ ਆਮ ਪਾਰਟੀ ਬਣਾ ਦਿਓ, ਬਣਾਈ ਆ ਆਮ ਪਾਰਟੀ, ਉਹਨੇ ਕੀ ਕੀਤਾ ਕੀ ਆ ਦੱਸ ਦਿਓ ਲੈ ਹੈ। ਆਹ ਚਾਰ ਇੱਟਾਂ ਲਾ ਕੇ ਤੇ ਰੰਗ ਕਰਕੇ ਤੇ ਉਹਦਾ ਨੀਂਹ ਪੱਥਰ ਰੱਖਣਾ ਗਏ, ਇਹ ਹੈ ਕੋਈ ਗੱਲ ਹੈ ਕੋਈ?
ਸਿੱਖਿਆ ਕ੍ਰਾਂਤੀ ਹੈ ਕਹਿੰਦੇ, ਸਿੱਖਿਆ ਕ੍ਰਾਂਤੀ ਆ ਗਈ।
ਸਿੱਖਿਆ ਕ੍ਰਾਂਤੀ ਕਿਹੜੀ ਹੈ? ਤਾਂ ਦੂਜੀ ਕ੍ਰਾਂਤੀ ਆ ਗਈ ਹੈ।
ਦੂਜੀ ਕਿਹੜੀ ਹੈਗੀ ਹੈ?
ਹੈਂ, ਦੂਜੀ ਆ ਗਈ ਆ ਜਿਹੜੀ ਪਾ ਪਾੜਨ ਵਾਲੀ ਬੰਦਿਆਂ ਨੂੰ ਹੈ। ਕੀ ਇਹ ਸਿੱਖਿਆ ਕ੍ਰਾਂਤੀ ਥੋੜੋ ਲੈ ਵੀ ਇਹਨੂੰ ਪੁੱਛੋ ਲੈ ਵੀ ਟੀਚਰ ਹੈਗੇ ਆ ਪੂਰੇ? ਪਹਿਲਾਂ ਟੀਚਰ ਦੱਸੋ ਲੈ ਸਾਡੇ ਟੀਚਰ ਕਿੰਨੇ ਆ ਸਕੂਲ ਦੇ ਵਿੱਚ ਹੈ?
ਤੇ ਫਿਰ ਅੱਜ ਹਾਂ ਕੀ ਲੱਗਦਾ ਕਿ ਚਾ- ਚਾਰ ਪੰਜ ਕਿਸਾਨ ਗਏ ਸੀ ਅੰਦਰ, ਉਹ ਕਮਰੇ ਵਿੱਚ ਜਾਂਦੇ ਆ, ਸਪੀਕਰ ਦਾ ਪੰਜ ਸਕਿੰਟਾਂ ਬਾਅਦ ਬਾਹਰ ਆ ਕੇ ਕਹਿੰਦੇ ਕਿ ਇਹ ਤਾਂ ਵੀਡੀਓ ਬਣਾਉਣੀ ਚਾਹੁੰਦੇ ਆ, ਗੱਲਬਾਤ ਨਹੀਂ ਕਰਨੀ ਚਾਹੁੰਦੇ।
ਨਹੀਂ, ਉਹਨਾਂ ਨੇ ਗੱਲਬਾਤ ਕੀਤੀ ਨਹੀਂ। ਉਹ ਜਿਹੜੇ ਲੈ ਕੇ ਗਏ ਐਸਐਸਪੀ, ਉਹ ਸਾਨੂੰ ਭਜਾ ਕੇ ਲੈ ਗਏ। ਅੱਗੇ ਵੀ ਸਾਨੂੰ ਮਿ- ਮਿਸ਼ਰੀ ਵਾਲੇ ਵੀ ਐਂ ਭਜਾ ਕੇ ਪਾਸੇ ਕਰਤਾ, ਦੂਜੇ ਪਾਸੇ ਦੀ ਨਿਕਲ ਗਏ ਹੈ। ਹੁਣ ਵੀ ਦੂਜੇ ਪਾਸੇ ਦੀ ਨਿਕਲ ਗਏ।
ਤਾਂ ਹੁਣ ਇਸ ਤੋਂ ਬਾਅਦ ਲਗਾਤਾਰ ਜਿਵੇਂ ਹੋ ਫੇਰ ਆਉਣਗੇ ਪਿੰਡਾਂ ਵਿੱਚ ਗੱਲਬਾਤ ਕਰੋਗੇ ਜੇ ਘਰਾਓ ਕਰਿਆ ਕਰੋਗੇ?
ਫਿਰ ਫਿਰ ਘਰਾਓ ਫਿਰ ਘਰਾਓ ਕਰਾਂਗੇ, ਹਾਂ ਪੂਰਾ ਕਰਾਂਗੇ।
ਹੁਣ
ਹੁਣ ਤਾਂ ਨਿਕਲ ਗਿਆ ਨਾ, ਪੁਲਿਸ ਮੰਗਾ ਲਈ ਹੈ। ਕਿੰਨੀ ਮੰਗਾਈ ਹੈ ਪੁਲਿਸ? ਉਨੀ ਤਾਂ ਵੋਟ ਹੀ ਨਹੀਂ ਚੰਦ ਬਾਜੇ 'ਚ ਜਿੰਨੀ ਪੁਲਿਸ ਆ ਗਈ ਹੈ। ਹੈਂ, ਹਜ਼ਾਰਾਂ ਦੀ ਗਿਣਤੀ ਆ ਗਈ ਘੱਟ ਤੋਂ ਘੱਟ।
ਲੱਗਦਾ ਕਿ ਆਮ ਲੋਕਾਂ ਦੇ ਲੀਡਰ ਨੇ, ਆਮ ਸਰਕਾਰ?
ਨਹੀਂ, ਆਮ ਸਰਕਾਰ ਥੋੜੋ ਹੈ, ਖਾਸ ਖਾਸ ਬਣ ਗਈ।
ਪੁਲਿਸ ਇੰਨੀ ਪੁਲਿਸ ਆ ਗਈ ਸਵੇਰ, ਕਿਉਂ ਲੱਗਦਾ ਵੀ ਕਿਉਂ ਨਹੀਂ ਮਿਲੇ?
ਹਾਂ, ਪੁਲਿਸ ਆ ਗਈ।
ਜਦੋਂ ਝੂਠੇ ਆ, ਕੋਈ ਗੱਲ ਦਾ ਜਵਾਬ ਹੀ ਨਹੀਂ ਇਹਨਾਂ ਕੋਲੇ ਜੀ। ਇਹ ਹੁਣ ਤਾਂ ਪੁਲਿਸ ਲਿਆਉਂਦੇ, ਜਦੋਂ ਵੋਟਾਂ ਮੰਗਣ ਆਏ ਉਦੋਂ ਕਿਵੇਂ ਆਉਣਗੇ? ਆਉਣਾ ਤਾਂ ਪੈਣੇ ਆ ਕਿਸਾਨਾਂ ਦੀ ਕਚਹਿਰੀ 'ਚ ਆਉਣਾ ਹੀ ਪੈਣਾ। ਜਿਹੜੀ ਗੱਲਬਾਤ ਕਰਨੀ ਪੈਣੀ ਆ, ਕਰਨਗੇ। ਗੱਲ ਦਾ ਜਵਾਬ ਹੋਊ ਤਾਂ ਕਰਨਗੇ, ਊਂ ਜਵਾਬ ਹੁੰਦਾ ਹੀ ਨਹੀਂ, ਕਰਨਗੇ ਜੀ। ਇਹ ਕਹਿੰਦੇ ਵੀ ਕਿਸਾਨ ਵੀਡੀਓ ਬਣਾਉਣ, ਕਿਸਾਨ ਕੋਲੇ ਕਿਸੇ ਕੋਲੇ ਮੋਬਾਈਲ ਵੀ ਹੈ ਨਹੀਂ ਸੀ ਲਿਆਉਣ ਵਾਲਾ, ਇਕੱਲਾ ਮੀਡੀਆ ਗਿਆ। ਮੀਡੀਆ ਦਾ ਹੀ ਸਤਿਕਾਰ ਕਰਦੇ, ਧੰਨਵਾਦ ਕਰਦੇ ਆ ਵੀ ਮੀਡੀਆ ਸਾਡੀ ਆਵਾਜ਼ ਚੱਕਦਾ, ਬਹੁਤ ਧੰਨਵਾਦ।
ਧੰਨਵਾਦ ਬਾਈ।
ਓਕੇ।
ਸੀ ਔਰ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ, ਸਾਡੇ ਟੀਚਰ ਬੜੇ ਖੁਸ਼ ਹੈ, ਬੱਚੇ ਬੜੇ ਖੁਸ਼ ਹੈ। ਨੌ ਹਜ਼ਾਰ ਬੱਚੇ ਪਿਛਲੇ ਸਾਲ ਮਹਿੰਗੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ 'ਚ ਆਏ ਆ। ਇੱਥੋਂ ਪਤਾ ਲੱਗਦਾ ਪੰਜਾਬ ਅੱਗੇ ਵਧ ਰਿਹਾ, ਪੰਜਾਬ ਬਦਲ ਰਿਹਾ, ਸਿੱਖਿਆ ਰਾਹੀਂ ਬਦਲ ਰਿਹਾ, ਸਿਹਤ ਰਾਹੀਂ ਬਦਲ ਰਿਹਾ, ਬਦਲ ਰਿਹਾ।
ਅੱਛਾ, ਕ੍ਰਾਂਤੀ ਦੇ ਸਵਾਲ ਨੇ, ਕਹਿੰਦੇ ਕਿ ਜਿਹੜੇ ਚਾਰ ਦੀਵਾਰੀ ਜਿਹੜਾ ਹੈਗਾ ਕਿ ਚਾਰ ਚਾਰ ਤੇ ਲਾ ਕੇ ਉਦਘਾਟਨ ਕੀਤੇ ਜਾ ਰਹੇ ਨੇ।
ਤੇ ਚਾਰ ਚਾਰ ਤੇ ਉਹ ਲਾ ਲੈਂਦੇ, ਉਹਨਾਂ ਕੋਲ ਸੱਤਰ ਸਾਲਾਂ ਚਾਰ ਦੇ ਵੀ ਨਹੀਂ ਲੱਗੇ।
ਹੂੰ
ਉਹ ਤਾਂ ਇਕੱਲੇ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ, ਮੁੜ ਕੇ ਢੱਠੇ ਖੁਰਕਦੇ ਸੀ ਉਹਨਾਂ ਨਾਲ।
ਹੂੰ ਤੁਹਾਡੇ ਐਮਐਲਏ ਤੇ ਵੀ ਕਈ ਸਵਾਲ ਨੇ ਜੀ, ਲਗਾਤਾਰ ਘੇਰਿਆ ਜਾ ਰਿਹਾ।
ਠੀਕ ਹੈ ਜੀ।
ਤਾਂ ਬਿਲਕੁਲ ਇਸ ਵਕਤ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਇੱਥੇ।